Punjab sarkar ਦੇ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਮੁਹਿੰਮ ਨੂੰ ਲੈ ਕੇ ਜਿੱਥੇ ਮਾਪਿਆਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ, ਉੱਥੇ ਹੀ ਨਾਭਾ ਵਿਖੇ ਬਲਾਕ ਭਾਦਸੋਂ ਦੇ ਬੀਪੀਓ ਜਗਜੀਤ ਸਿੰਘ ਨੋਹਰਾ, ਅਧਿਆਪਕਾਂ ਤੇ ਪਿੰਡ ਵਾਸੀਆਂ ਦੇ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਮੁਹਿੰਮ ਨੂੰ ਲੈ ਕੇ ਸਾਂਝੇ ਤੌਰ ਤੇ ਨੰਨੀਆਂ ਪੈੜਾਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਵੱਲੋਂ ਪੇਸ਼ਕਾਰੀ ਕੀਤੀ ਗਈ, ਜੋ ਕਿ ਖਿੱਚ ਦਾ ਕੇਂਦਰ ਬਣੀ ਹੈ। ਇਸ ਮੌਕੇ ਤੇ ਬਲਾਕ ਸਿੱਖਿਆ ਅਫਸਰ ਜਗਜੀਤ ਸਿੰਘ ਨੋਹਰਾ ਨੇ ਕਿਹਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੜ੍ਹੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਭਾਵੇਂ ਹਲਕੇ ਤੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਹੋਣ, ਜੋ ਕਿ ਦੇਸ਼ ਦੇ ਬਹੁਤ ਵੱਡੇ ਅਹੁਦਿਆਂ ਤੇ ਵਿਰਾਜਮਾਨ ਨੇ, ਕਿਉਂਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾ ਰਹੇ ਨੇ।
ਅਸੀਂ ਅੱਜ ਨੰਨੀਆਂ ਪੈੜਾਂ ਸੈਂਟਰ ਮਟੋਰਡਾ ਬਲਾਕ ਪੰਜ ਸੌ ਦੋ ਵੱਲੋਂ ਰੱਖਿਆ ਪ੍ਰੋਗਰਾਮ ਹੈ। ਅਸੀਂ ਇਹ ਪ੍ਰੋਗਰਾਮ ਇਸ ਭਾਵਨਾ 'ਚ ਰੱਖਿਆ। ਅਸੀਂ ਸੈਂਟਰ ਮਟੋਰਡਾ ਦੇ ਅੱਠ ਪਿੰਡ ਨੇ, ਅੱਠ ਪਿੰਡਾਂ ਦੇ ਵਿੱਚ ਅਸੀਂ ਹਰ ਘਰ 'ਚ ਇਹਦਾ ਸੱਦਾ ਦਿੱਤਾ ਤੇ ਲੋਕਾਂ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਜਿਹੜੇ ਸਰਕਾਰੀ ਸਕੂਲ ਨੇ ਉਹ ਬਹੁਤ ਬਿਹਤਰ ਨੇ ਔਰ ਸਮਾਜ ਦਾ ਚੰਗਾ ਭਵਿੱਖ ਸਰਕਾਰੀ ਸਕੂਲਾਂ ਨੇ ਬਣਨਾ ਹੈ। ਇਸ ਲਈ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲੈ ਕੇ ਆਓ ਤੇ ਸਾਡੇ ਬੱਚਿਆਂ ਦੀ ਜਿਹੜੀ ਪਰਫਾਰਮੈਂਸ ਹੈ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਦੇਖੋ। ਅਸੀਂ ਵੀ ਜਿਹੜੇ ਪੈਸੇ ਨਾਲ ਦੁਕਾਨਨੁਮਾ ਚੱਲਦੇ ਪ੍ਰਾਈਵੇਟ ਸਕੂਲਾਂ ਤੋਂ ਕਿਤੇ ਜ਼ਿਆਦਾ ਸਾਰੇ ਸਾਡੇ ਜਿਹੜੇ ਬੱਚੇ ਨੇ ਉਹ ਵਧੀਆ ਪਰਫਾਰਮ ਕਰ ਰਹੇ ਨੇ। ਇਸ ਲਈ ਆਓ, ਸਾਰੇ ਲੋਕਾਂ ਨੂੰ ਅਸੀਂ ਅਪੀਲ ਕੀਤੀ ਹੈ ਕਿ ਇੱਥੇ ਆ ਕੇ ਦੇਖੋ ਤੇ ਸਕੂਲਾਂ ਦੀ ਬਿਹਤਰੀ ਲਈ ਮਿਲ ਜੁਲ ਹੋ ਕੇ ਜਿਹੜਾ ਆਪਾਂ ਵਧੀਆ ਬਣਾਉਣ ਦਾ ਜੱਦੋ ਜਹਿਦ ਜਿਹੜੀ ਕਰੀਏ ਤੇ ਦਾਖਲਾ ਜਿਹੜਾ ਸਕੂਲਾਂ ਦੇ ਵਿੱਚ ਬੱਚਿਆਂ ਦਾ ਵਧਾਈਏ।
ਕਿੰਨੇ ਪਿੰਡਾਂ ਦੇ ਸਕੂਲ ਨੇ ਜਿਹੜੇ ਇੱਥੇ ਪਾਰਟਿਸਿਪੇਟ ਕਰ ਰਹੇ ਨੇ?
ਅੱਜ ਅਸੀਂ ਅੱਠ ਪਿੰਡਾਂ ਦੇ ਵਿੱਚ ਜਿਹੜਾ ਪੱਚੀ ਸੌ ਘਰ ਸੀ, ਪੱਚੀ ਸੌ ਘਰਾਂ 'ਚ ਅਸੀਂ ਹਰ ਘਰ 'ਚ ਜਿਹੜਾ ਸੱਦਾ ਦਿੱਤਾ ਅੱਜ ਦੇ ਪ੍ਰੋਗਰਾਮ ਲਈ। ਅਸੀਂ ਮਹਿਸੂਸ ਕਰਦੇ ਹਾਂ ਕਿ ਸਰਕਾਰੀ ਸਕੂਲ ਪਹਿਲਾਂ ਵੀ ਸਮਾਜ ਲਈ ਚੰਗਾ ਭਵਿੱਖ ਜਿਹੜਾ ਸਿਰਜਣ ਦੇ ਵੱਲ ਵਧੇ ਨੇ ਤੇ ਹੁਣ ਵੀ ਜਿਹੜਾ ਸਮਾਜ ਨੂੰ ਅੱਗੇ ਜਿਹੜੀ ਚੰਗੀ ਸੇਧ ਦੇਣ 'ਚ ਜਿਹੜੀ ਸਰਕਾਰੀ ਸਕੂਲਾਂ ਦਾ ਵੱਡਾ ਜਿਹੜਾ ਰੋਲ ਅਦਾ ਕਰਦੇ ਨੇ, ਕਿਉਂਕਿ ਜਿੰਨੇ ਵੀ ਤੁਸੀਂ ਅੱਜ ਸ਼ਖਸੀਅਤਾਂ ਦੇਖੋਗੇ ਉਹ ਸਾਰੀਆਂ ਸਰਕਾਰੀ ਸਕੂਲਾਂ 'ਚ ਪੜ੍ਹੀਆਂ ਸ਼ਖਸੀਅਤਾਂ ਨੇ ਜਿਹੜੀਆਂ ਅੱਜ ਇੱਥੋਂ ਆਉਣਗੇ, ਭਾਵੇਂ ਕਿ ਹਮੀਰ ਸਿੰਘ ਨੇ ਬੋਲਣਾ ਜਾਂ ਐਸਡੀਐਮ ਸਾਹਿਬ ਨੇ ਆਉਣਾ, ਇਹ ਸਾਰੇ ਸਰਕਾਰੀ ਸਕੂਲਾਂ 'ਚ ਪੜ੍ਹੇ ਲੋਕ ਨੇ ਜਿਨ੍ਹਾਂ ਨੇ ਚੰਗੇ ਆਪਣੀ ਜ਼ਿੰਦਗੀ 'ਚ ਕੁਝ ਕਰਕੇ ਦਿਖਾਇਆ ਔਰ ਉਹ ਚੰਗੇ ਮਾਰਕੇ ਮਾਰੇ ਨੇ। ਇਸ ਲਈ ਅਸੀਂ ਮਾਪਿਆਂ ਨੂੰ ਅੱਜ ਦੇ ਇਸ ਪਲੇਟਫਾਰਮ ਤੋਂ ਪ੍ਰੇਰਿਤ ਕਰ ਰਹੇ ਹਾਂ ਕਿ ਆਪਣੇ ਬੱਚੇ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਦਾਖਲ ਕਰਵਾਓ। ਜਦੋਂ ਅਸੀਂ ਆਲੇ ਦੁਆਲੇ ਦੇਖਦੇ ਹਾਂ ਸਾਰੇ ਸੀਨ ਨੂੰ ਤਾਂ ਹਜ਼ਾਰਾਂ ਇਸ ਨਾਭੇ ਤਹਿਸੀਲ ਚੋਂ ਲੱਖਾਂ ਲੋਕ ਪ੍ਰਾਈਵੇਟ ਸਕੂਲਾਂ ਚੋਂ ਪੜ੍ਹੇ ਹੋਣਗੇ, ਪਰ ਜਿਹੜਾ ਐਮ ਐਲ ਏ ਬਣਦਾ ਉਹ ਸਰਕਾਰੀ ਸਕੂਲ ਚੋਂ ਪੜ੍ਹਿਆ ਸ੍ਰੀ ਦੇਵ ਮਾਨ ਜੀ ਬਣਦੇ ਨੇ। ਤੇ ਜਦੋਂ ਅਸੀਂ ਪੰਜਾਬ ਦੇ ਸੀਨ 'ਚ ਦੇਖਦੇ ਹਾਂ ਕਿ ਜਦੋਂ ਲੱਖਾਂ ਲੋਕ ਬੜੇ ਦੋ ਸਕੂਲ ਬੜੇ ਸਕੂਲਾਂ 'ਚ ਪੜ੍ਹੇ ਹੋਣਗੇ, ਪਰ ਪੰਜਾਬ ਦਾ ਮੁੱਖ ਮੰਤਰੀ ਭ- ਸ੍ਰੀ ਭਗਵੰਤ ਮਾਨ ਜੀ ਬਣਦੇ ਹਨ ਤਾਂ ਉਹ ਸਰਕਾਰੀ ਸਕੂਲ 'ਚੋਂ ਪੜ੍ਹੇ ਬਣਦੇ ਆ। ਇਸ ਲਈ ਸਰਕਾਰੀ ਸਕੂਲਾਂ 'ਚ ਪੜ੍ਹੇ ਲੋਕ ਸਮਾਜਿਕ ਸਰੋਕਾਰਾਂ ਨਾਲ ਜੁੜੇ ਲੋਕ ਪੈਦਾ ਹੁੰਦੇ ਨੇ। ਤੇ ਜਦੋਂ ਇਸ ਧਰਤੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਰਬੱਤ ਦੇ ਭਲੇ ਦੀ ਅਸੀਂ ਗੱਲ ਕਰਦੇ ਹਾਂ ਤਾਂ ਉਹ ਸਾਰੇ ਬੱਚੇ, ਅਮੀਰ ਗਰੀਬ ਦੇ ਬੱਚੇ ਜਦੋਂ ਇੱਕ ਦੂਜੇ ਤੋਂ ਸਿੱਖਦੇ ਆ, ਉਹ ਸਰਕਾਰੀ ਸਕੂਲਾਂ 'ਚ ਚੰਗਾ ਮਾਹੌਲ ਆਉਂਦਾ। ਤੇ ਇਸ ਲਈ ਜੇ ਚੰਗੀ ਸੁਸਾਇਟੀ ਅਸੀਂ ਸਿਰਜਣੀ ਹੈ ਤਾਂ ਉਹ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਚੰਗਾ ਮਾਹੌਲ ਬਣਾ ਕੇ ਅਸੀਂ ਸਿਰਜ ਸਕਦੇ ਹਾਂ। ਇਹ ਸਾਰਾ ਪ੍ਰੋਗਰਾਮ ਅਸੀਂ ਲੋਕਾਂ ਨੂੰ ਜਥੇਬੰਦ ਕਰਕੇ ਲੋਕਾਂ ਤੋਂ ਹੀ ਜਿਹੜੇ ਸਾਰੇ ਲੰਗਰਾਂ ਲਈ ਜੋ ਵੀ ਪ੍ਰਬੰਧ ਕੀਤੇ ਆ, ਉਹ ਸਾਰੇ ਅਸੀਂ, ਜਿਵੇਂ ਮੰਨ ਲਓ ਅੱਜ ਦਾ ਪੈਲਸ ਆ, ਅਸੀਂ ਇਹ ਲੋਕ ਹਿੱਤ ਹੀ ਇਹਨਾਂ ਤੋਂ ਅਪੀਲ ਕਰਕੇ ਲਿਆ ਤੇ ਸਾਰੇ ਜਿਹੜੇ ਪ੍ਰਬੰਧ ਨੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਦਾ ਪ੍ਰੋਗਰਾਮ ਆ, ਲੋਕਾਂ ਦੇ ਬੱਚਿਆਂ ਲਈ ਹੈ, ਇਸ ਲਈ ਲੋਕਾਂ ਦੇ ਨਾਲ ਇਕੱਠੇ ਹੋ ਕੇ ਕੀਤਾ। ਅਧਿਆਪਕਾਂ ਦੇ ਯਤਨ ਵਾਲਾ ਜਿਹੜੇ ਸਾਡੀਆਂ ਸਾਰੀਆਂ ਜਿਹੜੀਆਂ ਪਰਫਾਰਮੈਂਸ ਨੇ ਹੋ ਰਹੀਆਂ ਨੇ ਤੇ ਅਧਿਆਪਕਾਂ ਦੀ ਅਪੀਲ ਤੇ ਹੀ ਲੋਕ ਆਏ ਨੇ।
ਡੈਕੋਰੇਸ਼ਨ ਜਿਹੜੀ ਕੀਤੀ ਹੋਈ, ਉਹ ਵੀ ਵਿਆਹ ਵਾਲੇ ਮਾਹੌਲ ਵਾਂਗੂ ਕੀਤੀ ਹੈ।
ਹਾਂ, ਸਾਨੂੰ ਇਹ ਲੱਗਦਾ ਸੀ ਕਿ ਅਸੀਂ ਲੋਕਾਂ 'ਚ ਇੱਕ ਮੈਸੇਜ ਦਈਏ ਕਿ ਪ੍ਰਾਈਵੇਟ ਸਕੂਲ ਤੁਹਾਡੇ ਤੋਂ ਜਦੋਂ ਵੀ ਫੰਕਸ਼ਨ ਰੱਖਦੇ ਨੇ, ਹਰ ਚੀਜ਼ ਦੇ ਪੈਸੇ ਲੈਂਦੇ ਨੇ, ਚਾਹੇ ਉਹ ਚਾਹ ਪਿਲਾਉਂਦੇ ਨੇ, ਚਾਹੇ ਤੁਹਾਨੂੰ ਖਾਣ ਨੂੰ ਦਿੰਦੇ ਨੇ, ਸਭ ਕਾਇ ਦੇ ਪੈਸੇ ਲੱਗਦੇ ਨੇ। ਪਰ ਅਸੀਂ ਸਾਰਾ ਇਹ ਲੋਕਾਂ ਲਈ ਜਿਹੜਾ ਫ੍ਰੀ 'ਚ ਜਿਹੜਾ ਸਾਰਾ ਕੁਝ ਕੀਤਾ, ਇਸ ਲਈ ਸਾਨੂੰ ਇਹ ਸੱਦਾ ਦੇਣ ਦੀ ਕੋਸ਼ਿਸ਼ ਕਿ ਸਾਡੇ ਸਰਕਾਰੀ ਸਕੂਲਾਂ 'ਚ ਅਸੀਂ ਕੋਈ ਫੀਸ ਨਹੀਂ ਲੈਂਦੇ, ਅਸੀਂ ਕੋਈ ਪ੍ਰੋਗਰਾਮ ਦੀ ਫੀਸ ਨਹੀਂ ਲੈਂਦੇ, ਤੇ ਆਓ ਇਹਨਾਂ ਨੂੰ ਆਪਾਂ ਹੋਰ ਬਿਹਤਰ ਕਰੀਏ। ਤੇ ਕਿਉਂਕਿ ਲੋਕਾਂ ਦਾ ਜੇ ਭਵਿੱਖ ਦੇਖਦੇ ਹਾਂ ਤਾਂ ਨੌਕਰੀਆਂ ਦਾ ਭਵਿੱਖ ਹੀ ਸਰਕਾਰੀ ਸਕੂਲਾਂ ਨੂੰ ਮਜ਼ਬੂਤ ਕਰਨ ਵਿੱਚ ਹੀ ਹੈ।
ਹਾਂ, ਮੈਨੂੰ ਲੱਗਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਕਾਰਨ ਇਹੀ ਹੈ ਕਿ ਟੀਚਰਾਂ ਨੇ ਉਪਰਾਲਾ ਕੀਤਾ, ਸਮਾਜ ਦੀ ਵੀ ਉਹਦੇ ਚ ਭੂਮਿਕਾ ਹੈ, ਸਾਰਿਆਂ ਨੇ, ਕਿਸੇ ਨੇ ਕੋਈ ਕੰਟਰੀਬਿਊਟ ਕੀਤਾ, ਕਿਸੇ ਨੇ ਕੁਛ ਕੰਟਰੀਬਿਊਟ ਕੀਤਾ, ਔਰ ਇਹ ਬਹੁਤ ਵੱਡੇ ਪਲੇਟਫਾਰਮ ਨੇ ਜਿਹੜੇ ਬੱਚਿਆਂ ਨੂੰ ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ, ਸ਼ਖਸੀ ਵਿਕਾਸ ਦੇ ਵਿੱਚ ਬਹੁਤ ਯੋਗਦਾਨ ਪਾਉਣਗੇ। ਔਰ ਮੇਰੇ ਖਿਆਲ ਹੈ ਕਿ ਕਾਫੀ ਸਮੇਂ ਤੋਂ ਹੁਣ ਟੀਚਰ ਵੀ ਤੇ ਐਡਮਿਨਿਸਟ੍ਰੇਸ਼ਨ ਥੋੜੀ ਸਿੰਸੀਅਰ ਤਾਂ ਹੋਈ ਹੈ ਕਿ ਗਵਰਨਮੈਂਟ ਸਕੂਲਾਂ ਦਾ ਜਿਹੜਾ ਪੁਰਾਣਾ ਹਾਲ ਸੀ, ਉਹਦੇ ਨਾਲੋਂ ਤਾਂ ਫਰਕ ਪੈ ਰਿਹਾ ਉਸ ਪੱਧਰ ਦੇ ਉੱਤੇ। ਔਰ ਇੱਕ ਇਹ ਵੀ ਗੱਲ ਹੈ, ਜਿਵੇਂ ਹੁਣ ਬੱਚਿਆਂ ਨੂੰ ਟੀਚਰ ਸ਼ਿੰਗਾਰ ਕੇ ਲਿਆ ਰਹੇ ਨੇ, ਆਫਟਰ ਆਲ ਉੱਥੇ ਵੀ ਇਹਨਾਂ ਨੂੰ ਤਿਆਰੀ ਕਰਾਈ ਹੋਣੀ ਹੈ ਤੇ ਇੱਥੇ ਆ ਕੇ ਤਿਆਰੀ ਕਰਦੇ ਨੇ। ਤਾਂ ਜਿਹੜੇ ਲੋਕ ਇਹੀ ਦੇਖਦੇ ਸੀ ਨਾ ਗੱਲੇ ਵੀ ਪ੍ਰਾਈਵੇਟ ਸਕੂਲ 'ਚ ਬੱਚਾ ਟਾਈ ਲਾ ਕੇ ਜਾ ਰਿਹਾ ਹੈ, ਥੋੜਾ ਬਹੁਤ ਇਹ ਪਰਸਨੈਲਿਟੀ, ਤੇ ਜੇ ਮੁਫਤ ਦੇ ਵਿੱਚ ਇਹੋ ਜਿਹੀ ਐਜੂਕੇਸ਼ਨ ਇੱਥੇ ਮਿਲੇ ਤਾਂ ਸ਼ਾਇਦ ਹੋਰ ਬੰਦੇ ਵੀ ਜਿਹੜੇ ਬਹੁਤ ਮਿਹਨਤ ਮਸ਼ੱਕਤ ਕਰਕੇ ਵੱਡੀਆਂ ਫੀਸਾਂ ਭਰਦੇ ਨੇ, ਉਹ ਵੀ ਸ਼ਾਇਦ ਸਰਕਾਰੀ ਸਕੂਲਾਂ ਵੱਲ ਮੋੜਾ ਘੱਟ ਲੈਣਗੇ, ਕਿਉਂਕਿ ਓਨੇ ਪੈਸੇ ਹੁੰਦੇ ਨਹੀਂ, ਪਰ ਬੰਦਾ ਮਜਬੂਰ ਹੋ ਕੇ ਕਈ ਵਾਰ ਜਾਂਦਾ ਹੈ। ਜਿਵੇਂ ਸਿਹਤ ਦੇ ਖੇਤਰ ਦੇ ਵਿੱਚ ਹੁੰਦਾ, ਜੇ ਗਵਰਨਮੈਂਟ ਹਸਪਤਾਲਾਂ 'ਚ ਇਲਾਜ ਚੰਗਾ ਹੋਵੇ, ਡਾਕਟਰ ਚੰਗੇ ਆ ਜਾਣ, ਤਾਂ ਭੀੜ ਉਧਰ ਸਟਾਰਟ ਹੋ ਜਾਂਦੀ ਹੈ ਲੱਗਣੀ। ਔਰ ਇਹ ਇੱਕ ਚੰਗਾ ਉੱਦਮ ਹੈ ਬਹੁਤ ਵੱਡੇ ਪੱਧਰ।
ਪੜ੍ਹਾਈ ਦੇ ਨਾਲ ਨਾਲ ਇਹ ਐਕਟੀਵਿਟੀ ਵੀ ਜ਼ਰੂਰੀ ਹੈ, ਇੱਥੋਂ ਹੀ ਯਾਨੀ ਕਿ ਫਿਊਚਰ ਜਿਹੜਾ ਫਿਊਚਰ ਬ੍ਰਾਈਟ ਹੁੰਦਾ ਹੈ, ਕਿਵੇਂ ਦੇਖਦੇ ਹੋ?
ਨਹੀਂ, ਬਿਲਕੁਲ, ਅਸਲ 'ਚ ਪਰਸਨੈਲਿਟੀ ਦਾ ਵਿਕਾਸ ਡਬਲ ਹੈ। ਪੰਜਾਹ ਪਰਸੈਂਟ ਉਹਦੇ 'ਚ ਅੱਖਰ ਗਿਆਨ ਦਾ ਰੋਲ ਹੁੰਦਾ ਤੇ ਪੰਜਾਹ ਪਰਸੈਂਟ ਉਹਦੇ 'ਚ ਬਾਕੀ ਐਕਸਟਰਾ ਕਰਿਕੂਲਮ ਜਿਹਨੂੰ ਆਪਾਂ ਕਹਿੰਦੇ ਆ, ਚਾਹੇ ਖੇਡਾਂ ਹੋਣ, ਚਾਹੇ ਉਹ ਐਸੀਆਂ ਕਲਾ ਨਾਲ ਸੰਬੰਧਿਤ, ਕਿਉਂਕਿ ਉਹ ਬੱਚਿਆਂ ਦੇ ਅੰਦਰਲੀ ਕਲਾ ਜਿਹੜੀ ਹੈ, ਜੇਕਰ ਉਹ ਉੱਭਰ ਕੇ ਸਾਹਮਣੇ ਨਹੀਂ ਆਉਂਦੀ, ਸਾਹਮਣੇ ਇਸ ਲਈ ਨਹੀਂ ਆਉਂਦੀ ਕਿਉਂਕਿ ਉਹਨਾਂ ਕੋਲ ਮੰਚ ਨਹੀਂ ਹੈ, ਤੇ ਜੇ ਮੰਚ ਪ੍ਰੋਵਾਈਡ ਕੀਤੇ ਜਾਣਗੇ, ਉਹਨਾਂ ਚੋਂ ਹੀ ਬੰਦੇ ਕਲਾਕਾਰ ਨਿਕਲੇ ਆਉਂਦੇ ਨੇ। ਅੱਜ ਕੱਲ੍ਹ ਆਪਾਂ ਦੇਸ਼ ਪੱਧਰ ਤੇ ਦੇਖਦੇ ਹਾਂ, ਕਈ ਗਰੀਬ ਪਰਿਵਾਰਾਂ ਚੋਂ ਵੱਡੇ ਪਲੇਅਰ ਬਣ ਰਹੇ ਨੇ ਤੇ ਵੱਡੇ ਕਲਾਕਾਰ ਬਣ ਰਹੇ ਨੇ ਵੱਖ-ਵੱਖ ਮਾਮਲਿਆਂ 'ਚ। ਇਹ ਮੌਕੇ ਜ਼ਰੂਰ ਮਿਲਣੇ ਚਾਹੀਦੇ ਨੇ ਤੇ ਇਹੀ ਮੌਕੇ ਬੱਚਿਆਂ ਨੂੰ ਉਤਸ਼ਾਹਤ ਕਰਦੇ ਨੇ। ਔਰ ਇਹ ਬਹੁਤ ਚੰਗਾ ਉਪਰਾਲਾ ਮੈਨੂੰ ਲੱਗਦਾ ਕਿ ਇਹੋ ਜਿਹੇ ਉਪਰਾਲੇ ਸਗੋਂ ਪੂਰੇ ਪੰਜਾਬ ਭਰ 'ਚ ਜੇ ਹੋਣ ਲੱਗ ਜਾਣ ਤਾਂ ਪੰਜਾਬ ਦੀ ਕਾਇਆ ਕਲਪ ਹੋ ਜਾਏਗੀ ਤੇ ਸਾਰੇ ਲੋਕਾਂ ਨੂੰ ਬਰਾਬਰ ਦੇ ਮੌਕੇ ਵੀ ਮਿਲਣਗੇ।
ਹਾਂਜੀ ਜੀ, ਜੋ ਅੱਜ ਮੈਂ ਦੇਖ ਰਹੀ ਹਾਂ ਐਡੇ ਲੈਵਲ ਤੇ ਜੋ ਵੱਲੋਂ ਐਡਾ ਵਧੀਆ ਉਪਰਾਲਾ ਚੱਕਿਆ ਗਿਆ ਕਿ ਆਪਣੇ ਸਰਕਾਰੀ ਸਕੂਲ ਦੇ ਬੱਚਿਆਂ ਨੇ ਇੰਨੀ ਸੋਹਣੀ ਪਰਫਾਰਮੈਂਸ ਕੀਤੀ ਹੈਗੀ, ਤੇ ਮੈਂ ਕਹਿੰਦੀ ਹਾਂ ਵੀ ਅੱਗੇ ਤੋਂ ਵੀ ਐਵੇਂ ਦੇ ਪਲੇਟਫਾਰਮ ਬੱਚਿਆਂ ਨੂੰ ਮਿਲਣੇ ਚਾਹੀਦੇ ਨੇ ਤਾਂ ਜੋ ਅੱਗੇ ਵੀ ਹੋਰ ਵੀ ਤਰੱਕੀ ਕਰ ਸਕਣ। ਇੱਕ ਇੱਕ ਜਿੱਦਾਂ ਡ੍ਰੀਮ ਲੱਗ ਰਿਹਾ ਮੈਨੂੰ ਕਿ ਸਰਕਾਰੀ ਸਕੂਲ ਦੇ ਬੱਚੇ ਵੀ ਇਸ ਲੈਵਲ ਤੇ ਪਹੁੰਚ ਗਏ ਆਗੇ, ਤੇ ਜੋ ਇਹਨਾਂ ਦੇ ਟੀਚਰਸ ਵੱਲੋਂ ਐਫਰਟਸ ਕੀਤੇ ਗਏ ਨੇ ਉਹ ਤਾਂ ਮੀਨਸ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਨੇ। ਤੇ ਮੇਰੇ ਵੱਲੋਂ ਵੀ ਇਹੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਹੁਣ ਜੋ ਜਿਹੜੇ ਲੈਵਲ ਤੇ ਆਪਣੇ ਸਰਕਾਰੀ ਸਕੂਲ ਦੇ ਬੱਚੇ ਜਾਂ ਸਕੂਲ ਜਾ ਰਹੇ ਹੈਗੇ, ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਪੇਰੈਂਟਸ ਨੂੰ ਝਿਜਕਣਾ ਚਾਹੀਦਾ ਕਿ ਆਪਾਂ ਸਰਕਾਰੀ ਸਕੂਲ ਵਿੱਚ ਪੜ੍ਹਾਈਏ ਬੱਚਿਆਂ ਨੂੰ।
ਜਿਹੜਾ ਇਹ ਪ੍ਰੋਗਰਾਮ ਹੋ ਰਿਹਾ ਹੈ, ਨੰਨੀਆਂ ਪੈੜਾਂ ਇਹ ਪ੍ਰੋਗਰਾਮ ਹੋ ਰਿਹਾ ਹੈ, ਇਹਦੇ 'ਚ ਦੇਖਣ ਨੂੰ ਇਹ ਮਿਲ ਰਿਹਾ ਵੀ ਜਿਹੜੇ ਬੱਚੇ ਨੇ ਸਾਡੇ ਆਉਣ ਵਾਲੇ ਭਵਿੱਖ ਸਾਡਾ, ਉਹ ਬਹੁਤ ਉਤਸ਼ਾਹ ਹੋ ਰਿਹਾ ਹੈ। ਮੈਂ ਤਾਂ ਵਧਾਈ ਦਿੰਦਾ ਟੀਚਰ ਸਾਹਿਬਾਨ ਨੂੰ ਤੇ ਮਾਪੇ ਸਾਹਿਬਾਨ ਨੂੰ, ਜਿਹੜੇ ਦੁਬਾਰਾ ਪ੍ਰਾਈਵੇਟ ਸਕੂਲ ਜਿਹੜਾ ਸਰਕਾਰੀ ਸਕੂਲਾਂ ਦਾ ਜਿਹੜਾ ਦੁਬਾਰਾ ਮੁੱਖ ਕਰ ਰਹੇ ਨੇ, ਉਹਨਾਂ ਨੂੰ ਜਿਹੜੀ ਉਤਸ਼ਾਹ ਕਰ ਰਹੇ ਨੇ। ਔਰ ਮੈਂ ਤਾਂ ਇਹ ਬੇਨਤੀ ਵੀ ਕਰੂੰਗਾ ਸਾਡੇ ਸਾਰੇ ਸਮਾਜ ਨੂੰ ਵੀ ਆਪਣੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੇ ਇਹ ਸਰਕਾਰੀ ਸਕੂਲਾਂ ਦੇ ਵਿੱਚ ਹੀ ਭੇਜਿਆ ਜਾਵੇ, ਕਿਉਂਕਿ ਜਿਹੜਾ ਭਵਿੱਖ ਹੈ ਉਹ ਸਾਡਾ ਸਰਕਾਰੀ ਸਕੂਲਾਂ ਦੇ ਵਿੱਚ ਹੈ। ਜਿਹੜੇ ਪ੍ਰਾਈਵੇਟ ਸਕੂਲ ਨੇ ਉਹ ਸਾਡਾ ਕੁੱਲ ਉਜਾੜਾ, ਕੁੱਲ ਮਿਲਾ ਕੇ ਸਾਰਾ ਸਾਡੀ ਪਰ ਪੈਸੇ ਦੀ ਬਰਬਾਦੀ ਹੈ ਔਰ ਪੜ੍ਹਾਈ ਇਹਨਾਂ ਸਕੂਲਾਂ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ। ਔਰ ਇਹ ਦੇਖ ਕੇ ਬੜੀ ਖੁਸ਼ੀ ਵੀ ਮਹਿਸੂਸ ਹੋਈ ਹੈ ਵੀ ਸਰਕਾਰੀ ਤੌਰ ਤੇ ਜਿਹੜਾ ਕਲਸਟਰ ਸਾਡੇ ਸਕੂਲ ਨੇ ਸਾਡੇ, ਇਹ ਜਿਹੜੇ ਨੰਨੀਆਂ ਪੈੜਾਂ ਪ੍ਰੋਗਰਾਮ ਕਰਾ ਰਹੇ ਨੇ, ਔਰ ਇਹ ਦੇਖ ਕੇ ਸਾਡੇ ਹੋਰ ਬੱਚੇ ਵੀ ਉਤਸ਼ਾਹ ਹੋਣਗੇ ਔਰ ਸਾਡੇ ਟੀਚਰਾਂ ਨੂੰ ਤੇ ਸਾਡੇ ਇਲਾਕੇ ਦੇ ਜਿਹੜੇ ਨ- ਮਾਪੇ ਨੇ ਉਹਨਾਂ ਨੂੰ ਵੀ ਬੜਾ ਉਤਸ਼ਾਹ ਮਿਲੂਗਾ ਇਸ ਗੱਲ ਦੇ ਨਾਲ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਿਫਥ 'ਚ ਜੀ।
ਅੱਜ ਤੇ ਤੁਸੀਂ ਕਿਹੜੀ ਪਰਫਾਰਮੈਂਸ ਕੀਤੀ ਆ?
ਭਾਸ਼ਣ। ਮੈਨੂੰ ਲੱਗਦਾ ਹੈ ਕਿ ਸਾਨੂੰ ਹਰੇਕ ਬੱਚੇ ਨੂੰ ਸਰਕਾਰੀ ਸਕੂਲ 'ਚ ਪੜ੍ਹਾਉਣਾ ਚਾਹੀਦਾ ਹੈ। ਪਰਫਾਰਮੈਂਸ ਬਹੁਤ ਵਧੀਆ ਨੇ, ਇਹ ਫੰਕਸ਼ਨ ਵੀ ਬਹੁਤ ਵਧੀਆ ਹੈ ਤੇ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਮਾਪਿਆਂ ਨੂੰ ਵੀ ਆਪਣੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਉਣ।
ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ।
ਇਸ ਤਰ੍ਹਾਂ ਦੇ ਪ੍ਰੋਗਰਾਮ ਬਹੁਤ ਹੋਣੇ ਚਾਹੀਦੇ ਨੇ।
ਤੁਹਾਨੂੰ ਕੀ ਸਿੱਖਿਆ ਮਿਲਦੀ ਹੈ ਇਸ ਪ੍ਰੋਗਰਾਮਾਂ ਤੋਂ?
ਇਸ ਪ੍ਰੋਗਰਾਮ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਰੇਕ ਅਮ, ਜਿਹੜੀ ਚੀਜ਼ ਹੈ ਉਹ ਵਧੀਆ ਢੰਗ ਢੰਗ ਨਾਲ ਤੇ ਦ- ਅਹ ਦਲੇਰੀ ਨਾਲ ਕਰਨੀ ਚਾਹੀਦੀ ਹੈ।